ਪਿਛਲੇ ਅੱਠ ਮਹੀਨਿਆਂ ਵਿੱਚ ਦੁਕਾਨ ਵਿੱਚ ਤੀਜੀ ਵਾਰ ਹੋਈ ਚੋਰੀ, ਦੁਕਾਨਦਾਰਾਂ ਨੇ ਦਿੱਤੀ ਰੋਡ ਜਾਮ ਕਰਨ ਦੀ ਚਿਤਾਵਨੀ।
ਪਰ ਇਹ ਘਟਨਾ ਵਾਪਰੀ ਗਈ।
ਇਹ ਤੀਜਾ ਚਾਂਸ ਹੋ ਰਿਹਾ ਜੀ, ਤੀਜੀ ਵਾਰ ਚੋਰੀ ਹੋਈ ਦੁਕਾਨ 'ਤੇ। ਪਹਿਲਾਂ ਵੀ ਅਸੀਂ ਇਤਲਾਹ ਕਰੀ ਹੈ ਚੌਂਕੀ ਦੇ ਵਿੱਚ, ਕੋਈ ਸਾਡੀ ਕਾਰਵਾਈ ਨਹੀਂ ਹੋਈ। ਅਤੇ ਲਗਭਗ ਇਹ ਇੱਕ ਤੋਂ ਦੋ ਵਜੇ ਦੇ ਵਿੱਚ ਦੀ ਗੱਲ ਹੈ ਜੀ, ਕਿਉਂ ਢਾਈ ਵਜੇ ਮੈਂ ਆ ਕੇ ਦੁਕਾਨ 'ਤੇ ਕੈਮਰੇ ਚੈੱਕ ਕਰੇ, ਕੈਮਰੇ ਮੇਰੇ ਬੰਦ ਹੋ ਗਏ ਸੀ। ਔਨਲਾਈਨ ਦੇਖਦਾ ਰਹਿੰਦਾ ਮੈਂ ਅਤੇ ਕੈਮਰੇ ਮੇਰੇ ਚੱਲ ਨਹੀਂ ਰਹੇ ਸੀ। ਜਦ ਦੁਕਾਨ 'ਤੇ ਕੇ ਮੈਂ ਚੈੱਕ ਕਰਿਆ ਤਾਂ ਸ਼ਟਰ ਨੂੰ ਤੋੜਿਆ ਹੋਇਆ ਸੀ।
ਰਾਤ ਨੂੰ ਚੈੱਕ ਕੀਤੇ ਕੈਮਰੇ ਤੁਸੀਂ?
ਰਾਤ ਨੂੰ, ਹਾਂਜੀ ਹਾਂ, ਰਾਤ ਨੂੰ ਡੇਲੀ ਕੈਮਰੇ ਚੈੱਕ ਕਰਕੇ ਪੈਂਦਾ ਜੀ ਮੈਂ।
ਹੂੰ।
ਪੌਣੇ ਇੱਕ ਵਜੇ ਮੇਰੇ ਕੈਮਰੇ ਚੱਲਦੇ ਸੀ ਲਗਭਗ, ਢਾਈ ਵਜੇ ਕੈਮਰੇ ਬੰਦ ਸੀ। ਜਦ ਮੈਂ ਆ ਕੇ ਦੇਖਿਆ ਤਾਂ ਦੁਕਾਨ 'ਚ ਸਾਰਾ ਸਮਾਨ ਤੋੜਿਆ ਭੰਨਿਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋਇਆ ਵਾ?
ਜਿਹੜਾ ਹੁਣ ਦਾ ਨੁਕਸਾਨ ਹੈ ਲਗਭਗ ਪੰਜ ਲੱਖ ਤੋਂ ਉੱਪਰ ਹੀ ਹੈ। ਜਿਹੜਾ ਪਹਿਲਾਂ ਨੁਕਸਾਨ ਦੋ ਚੋਰੀਆਂ ਪਹਿਲਾਂ ਹੋ ਰਹੀਆਂ, ਲਗਭਗ ਦਸ ਗਿਆਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਕਿਹੜੇ ਕਿਹੜੇ ਮਹੀਨੇ 'ਚ ਹੋਈ ਸੀ?
ਪਹਿਲਾਂ ਜੀ ਹੋਈ ਮੇਰੇ ਦੋ ਹਜ਼ਾਰ ਪੱਚੀ ਦੇ ਵਿੱਚ ਜੁਲਾਈ ਦੇ ਵਿੱਚ ਹੋਈ ਆ, ਪੰਦਰਾਂ ਜੁਲਾਈ ਨੂੰ, ਅਤੇ ਹੁਣ ਨੌ ਦਸੰਬਰ ਨੂੰ ਹੋਈ ਆ ਜੀ ਪੱਚੀ ਦੇ ਵਿੱਚ। ਅੱਜ ਫੇਰ ਹੋ ਗਈ ਜੀ, ਕੱਲ੍ਹ ਨੂੰ ਇੱਕ ਦੋ ਮਹੀਨੇ ਪੂਰੇ ਹੋਣੇ ਜੀ ਹਲੇ ਚੋਰੀ ਨੂੰ।
ਸਾਲ ਤੋਂ ਪਹਿਲਾਂ ਹੀ ਤਿੰਨ ਚੋਰੀਆਂ ਹੋ ਤਿੰਨ ਚੋਰੀਆਂ ਹੋ ਗਈਆਂ, ਅਹ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਪ੍ਰਸ਼ਾਸਨ ਨੂੰ ਦੱਸ
ਤਿੰਨ ਚੋਰੀਆਂ ਹੋਈਆਂ, ਹਾਂਜੀ, ਸਾਲ ਤੋਂ ਪਹਿਲਾਂ। ਕੋਈ ਕਾਰਵਾਈ ਨਹੀਂ ਹੋਈ। ਚੌਂਕੀ ਵਾਲਿਆਂ ਦੇ ਗੇੜੇ ਮਾਰ ਮਾਰ ਥੱਕ ਗਿਆ ਜੀ ਮੈਂ ਤਾਂ ਇਹਨਾਂ ਦੇ, ਹੈ ਨਾ। ਇਹਨਾਂ ਤਾਂ ਐਫ ਪਹਿਲਾਂ ਤਾਂ ਇਹਨਾਂ ਨੇ ਐਫ ਆਈ ਆਰ ਹੀ ਨਹੀਂ ਕਰੀ ਜਿਹੜੀ ਜੁਲਾਈ 'ਚ ਚੋਰੀ ਹੋਈ ਸੀ। ਜਿਹੜੀ ਦੂਈ ਚੋਰੀ ਹੋਈ ਆ, ਉਹ ਵੀ ਐਫ ਆਈ ਆਰ ਇਹਨਾਂ ਨੇ ਬਹੁਤ ਔਖੀ ਦਿੱਤੀ ਆ ਮੈਨੂੰ। ਹੁਣ ਦੇਖ
ਦੱਸ ਦਿਓ ਜੀ ਆਪਣਾ ਦੁਕਾਨ ਦਾ ਨਾਮ।
ਮੇਰਾ ਨਾਮ ਰਾਜਵੰਤ ਸਿੰਘ ਆ ਜੀ।
ਆਜੋ ਅੱਗੇ ਨੂੰ ਆਜੋ।
ਮਾਲਕ ਹੋ ਜੀ ਦੁਕਾਨ ਦੇ ਤੁਸੀਂ?
ਹਾਂਜੀ ਹਾਂਜੀ, ਇਹ ਮੇਰਾ ਬੇਟਾ ਜੀ।
ਆ ਕੀ ਮਾਮਲਾ ਹੋਇਆ ਅੱਜ ਜੀ?
ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ ਢਾਈ ਵਜੇ, ਤਾਂ ਅਸੀਂ ਦੇਖਿਆ ਵੀ ਬਲਬ ਬੁਝਿਆ ਸਾਡਾ, ਕੈਮਰੇ ਚੱਲਦੇ ਨਹੀਂ। ਉਸੇ ਟਾਈਮ ਅਸੀਂ ਭੱਜੇ ਘਰੋਂ। ਜਦ ਘਰੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਸਾਡਾ ਸ਼ਟਰ ਵੱਢਿਆ ਸੀ। ਜਾਂ ਅੰਦਰ ਆ ਕੇ ਚੈੱਕ ਕੀਤਾ, ਕੁਛ ਨਹੀਂ ਸੀ ਭਰਿਆ, ਸਭ ਕੁਝ ਲੈ ਕੇ ਸਮਾਨ,
ਕੁਝ ਨਹੀਂ, ਹਾਂ, ਸਾਰਾ ਸਾਰਾ ਸਮਾਨ ਤੋੜਿਆ ਪਿਆ ਜੀ, ਟੂਟੀਆਂ ਵਗੈਰਾ,
ਕੀ ਕੀ ਸਮਾਨ ਲੈ ਕੇ ਗਏ ਨੇ ਜੀ?
ਟੂਟੀਆਂ ਲੈ ਗਏ, ਮੋਟਰਾਂ ਲੈ ਗਏ, ਬਾਕੀ ਹੋਰ ਤਾਰਾਂ ਤੂਰਾਂ ਪਈਆਂ ਨੇ, ਪਿੱਤਲਾਂ ਜਿੰਨਾ ਵੀ ਸਾਰੇ ਸਮਾਨ ਲੈ ਗਏ ਉਹ।
ਪਿੱਤਲ ਦਾ ਸਮਾਨ ਲੈ ਗਏ, ਤਾਰਾਂ ਲੈ ਗਏ,
ਲਗਭਗ ਕਿੰਨੇ ਕੁ ਦਾ ਸਮਾਨ ਹੈ ਜਿਹੜਾ ਨੁਕਸਾਨ ਹੋਇਆ?
ਘੱਟੋ ਘੱਟ ਹੁਣ ਦੀ ਚੋਰੀ ਦੀ ਛੇ ਲੱਖ ਦੇ ਲਗਭਗ ਹੋ ਗਈ ਜੀ ਇਹ। ਅਗਰ ਇਹ ਜੇ ਸਾਡੀ ਦੋ ਦਿਨ ਦੇ ਵਿੱਚ ਕਾਰਵਾਈ ਨਾ ਕੀਤੀ, ਅਸੀਂ ਜੋ ਰੋਡ ਜਾਮ ਕਰ ਦੇਣਾ, ਕਰਨਾ ਹੀ
ਰੋਡ ਜਾਮ ਕਰਨੇ ਕਾ ਨਹੀਂ ਅਸੀਂ।
ਪਹਿਲਾਂ ਵੀ ਚੋਰੀਆਂ ਹੋਈਆਂ,
ਕਰਨਾ। ਦੋ ਚੋਰੀਆਂ ਹੋ ਲਈਆਂ ਜੀ ਹੁਣੇ ਹੁਣੇ, ਸਮਝ ਲਓ ਵੀ।
ਇਸੇ ਦੁਕਾਨ 'ਚ?
ਹਾਂਜੀ ਹਾਂਜੀ, ਆਹ ਤੀਜੀ ਚੋਰੀ ਆ ਛੇ ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ
ਕੋਈ ਕਾਰਵਾਈ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ, ਨਾ
ਕੋਈ ਕਾਰਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਸਾਡੀ।
ਪਹਿਲਾਂ ਤੁਸੀਂ ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦਿੱਤੀ ਹੋਣੀ ਆ ਪੁਲਿਸ ਨੂੰ।
ਸੁਣਵਾਈ ਹੁੰਦੀ ਆ। ਦਿੱਤੀ ਆ, ਸਾਰੀਆਂ ਸਾਡੇ ਕੋਲ ਵੀ ਨੇ ਜੀ। ਅਸੀਂ ਦੋ ਜਿਹੜੀਆਂ ਪਹਿਲਾਂ ਚੋਰੀਆਂ, ਕੋਈ ਹੁਣ ਹਰ ਦੁਕਾਨ ਨਾਲ ਥੋੜ੍ਹਾ ਨੌਕਰ ਰੱਖ ਦਿੰਦਾ।
ਜੇ ਨੌਕ ਜੇ ਨੌਕਰ ਨੇ ਜੀ, ਜੇ ਨੌਕਰ ਦੀ ਛੱਤ ਫਿਰ ਮਾਰਤੀ, ਫਿਰ ਅਸੀਂ ਕਰਾਂਗੇ।
ਜੇ ਨੌਕਰ ਨੂੰ ਬੰਦਾ ਮਾਰ ਗਿਆ ਫਿਰ ਅਸੀਂ ਕੀ ਕਰਾਂਗੇ? ਅਸੀਂ ਬੰਨੇ ਗਏ।
ਉਹ ਵੀ ਕੱਢ ਕੇ ਲੈ ਗਏ।
ਲੈ ਐਲ ਈ ਡੀ ਲੱਗੀ ਹੋਈ ਸੀ, ਉਹ ਵੀ ਇੱਥੋਂ ਲਾ ਕੇ ਲੈ ਗਏ।
ਲੈ ਕੇ ਕੱਢ ਕੇ ਐਲ ਸੀ ਡੀ ਨਵੀਂ ਲਾਈ, ਉਹ ਲੈ ਗਏ।
ਯਾਰ ਇਹ ਤਾਂ ਫਿਰ ਜਿਹੜਾ ਬੰਦਾ ਤੁਹਾਡਾ ਕੋਈ ਭੇਤੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਮੈਂ ਵੀ ਕੋਈ ਜਿਹੜਾ ਉੱਥੇ ਡੀਵੀਆਰ ਕਿਹਨੂੰ ਉੱਥੇ ਕਿਹਨੂੰ ਪਤਾ ਉੱਥੇ ਵੀ ਡੀਵੀਆਰ ਲੱਗਿਆ ਬੰਦਾ ਕਿ ਜਿਹੜਾ ਭੇਤੀ ਹੋਇਆ, ਜਿਹਨੂੰ ਪਤਾ ਉੱਥੇ ਡੀਵੀਆਰ
ਨਾ।
ਉਹ ਤਾਂ ਹੈ ਹੀ ਹੈ ਜੀ, ਭੇਤੀ ਨਹੀਂ ਹੁੰਦਾ ਕੰਮ ਤਾਂ ਇਹ।
ਲੱਗਿਆ ਫਿਰ ਬਿਲਕੁਲ ਜੀ, ਬਿਲਕੁਲ। ਬਿਨਾਂ ਭਰੋਸੇ ਦਾ ਕੰਮ ਨਹੀਂ ਨਾ ਹੁੰਦਾ। ਉਹ ਮੈਂ ਤੈਨੂੰ ਸ਼ਾਮ ਤੋਂ ਦੇਖੋ ਜੀ, ਹੁਣ ਮੌਕੇ 'ਤੇ ਪਹੁੰਚਿਆ, ਬਾਕੀ ਦੀ ਸਟੇਟਮੈਂਟ ਲੈਂਦੇ ਹਾਂ, ਦੱਸ ਦੇਣ ਵੀ ਕੀ ਕੀ ਚੋਰੀ ਹੋਇਆ। ਤੇ ਪਹਿਲਾਂ ਵੀ ਚੋਰੀ ਹੋਈ ਸੀ, ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੀ ਵੀ ਭਾਲ ਜਾਰੀ ਆ। ਬਾਕੀ ਹੁਣ ਵੀ ਜਲਦੀ ਜਲਦੀ ਡੰਪ ਚੁਕਾ ਕੇ ਅਗਲੀ ਕਾਰਵਾਈ ਲਿਆਉਂਦੇ ਆ, ਕਾਰਵਾਈ ਲਿਆਂਦੀ ਜਾਊਗੀ।
ਸਾਲ ਦੇ ਵਿੱਚ।